ਸਤਿ ਸ਼੍ਰੀ ਅਕਾਲ ਪੰਜਾਬੀਓ। ਬਹੁਤ ਵਧੀਆ ਵੱਡੀ ਖਬਰ ਹੈ ਜੀ ਇੱਕ। ਸਾਊਥ ਦੇ ਵਿੱਚ ਤਿਰਮੁੱਲਾ ਤਿਰਪਤੀ ਤਿਰਮੁੱਲਾ ਤਿਰਪਤੀ ਮੰਦਿਰ ਹੈ ਜੀ, ਦੇਵਸਥਾਨਮ, ਤਿਰਮੁੱਲਾ ਤਿਰਪਤੀ ਦੇਵਸਥਾਨਮ ਮੰਦਿਰ ਆ। ਉਹਦੇ ਵਿੱਚ ਨਾ ਉਹਨੇ ਦੁੱਧ ਖਰੀਦਿਆ, ਨਾ ਕੁਛ ਕੀਤਾ, ਉਹਨੇ ਨਕਲੀ ਘਿਓ ਅਠਾਹਠ ਲੱਖ ਅਠਾਹਠ ਲੱਖ ਕਿਲੋ ਅਠਾਹਠ ਲੱਖ ਕਿਲੋ ਨਕਲੀ ਘਿਓ ਬਣਾ ਕੇ ਵੇਚਿਆ ਮੰਦਿਰ ਨੂੰ। ਇਹ ਜਿਹੜਾ ਕੰਮ ਸੀ ਦੋ ਹਜ਼ਾਰ ਉੱਨੀ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਚੱਲਿਆ ਤੇ ਕਿੰਨੇ ਦਾ ਵੇਚਿਆ ਘਿਓ? ਢਾਈ ਸੌ ਕਰੋੜ ਦਾ, ਦੋ ਸੌ ਪੰਜਾਹ ਕਰੋੜ ਦਾ ਇਹ ਘਿਓ ਵੇਚਿਆ ਗਿਆ। ਔਰ ਜਦੋਂ ਸੀਬੀਆਈ ਨੇ ਇਹਦੀ ਜਾਂਚ ਪੜਤਾਲ ਕੀਤੀ ਤੇ ਬਹੁਤ ਵੱਡੇ ਖੁਲਾਸੇ ਕੀਤੇ, ਹੈਰਾਨ ਕਰਨ ਵਾਲੇ ਖੁਲਾਸੇ ਕੀਤੇ ਕਿ ਤੇ ਕਿੱਡੀ ਬੇਸ਼ਰਮੀ ਦੀ ਗੱਲ ਆ, ਸਾਡੇ ਭਾਰਤ ਦੇ ਵਿੱਚ ਓਨੇ ਪਸ਼ੂ ਨਹੀਂ, ਓਨੀਆਂ ਗਾਵਾਂ ਨਹੀਂ ਤੇ ਜਿੰਨਾ ਨਕਲੀ ਦੁੱਧ ਤੇ ਨਕਲੀ ਘਿਓ ਵਿਕ ਰਿਹਾ। ਇਹੋ ਜਿਹੇ ਲੋਕਾਂ ਨੂੰ, ਇਹੋ ਜਿਹੇ ਦਰਿੰਦਿਆਂ ਨੂੰ ਘੱਟੋ ਘੱਟ ਮੌਤ ਦੀ ਸਜ਼ਾ ਹੋਣੀ ਚਾਹੀਦੀ, ਜਿਹੜੇ ਇਹ ਕੰਮ ਕਰ ਰਹੇ ਆ। ਕਹਿੰਦੇ ਵੀ ਰੱਬ ਦਾ ਬੰਦਾ ਤੇ ਰੱਬ ਨੂੰ ਹੀ ਧੋਖਾ ਦੇ ਰਿਹਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।